ਮਨਾਇਆ ਜਾ ਰਿਹਾ ਹੈ, ਕੀ ਕਹੋਗੇ ਜੀ ਮੇਲੇ ਦੇ ਮੌਕੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਧੰਨ ਧੰਨ ਬਾਬਾ ਰੋਡੂ ਜੀ ਦਾ ਜਿਹੜਾ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਈ ਜਾ ਰਹੀ ਆ। ਇਹ ਨਗਰ ਕੌਂਕੇ ਕਲਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਰਨੈਲ ਸ਼ਾਮ ਸਿੰਘ ਅਟਾਰੀ, ਮਾਤਾ ਕਿਸ਼ਨ ਕੌਰ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕਿਆਂ ਦਾ ਨਗਰ ਆ। ਉੱਥੇ ਇਹ ਜਿਵੇਂ ਆ ਪੰਜਾਬ ਰਿਸ਼ੀਆਂ ਮੁਨੀਆਂ ਦੀ ਧਰਤੀ ਆ, ਇਹ ਸਾਡੇ ਬਾਬਾ ਜੀ ਫੱਕਰ ਧੰਨ ਧੰਨ ਬਾਬਾ ਰੋਡੂ ਜੀ ਹੋਏ ਇਸ ਨਗਰ 'ਚ, ਜਿਨ੍ਹਾਂ ਦੀ ਬਰਸੀ ਪਿਛਲੇ 100 ਸਾਲ ਤੋਂ ਚੱਲਦੀ ਆ ਰਹੀ ਹੈ ਤੇ ਇਸ ਸਾਲ ਵੀ ਅਸੀਂ ਮਨਾਉਣ ਜਾ ਰਹੇ ਹਾਂ। ਇੱਕ ਪਾਸੇ ਹੜ੍ਹ ਪੀੜਤ ਵੀ ਪੰਜਾਬ ਹੜ੍ਹਾਂ ਦੀ ਸਥਿਤੀ 'ਚ ਘੇਰਿਆ ਹੋਇਆ, ਬਾਬਾ ਜੀ ਅੱਗੇ ਅਰਦਾਸ ਕਰੀ ਵੀ ਮਾਲਕਾ ਪੰਜਾਬ ਤੇ ਮਿਹਰ ਭਰਿਆ ਹੱਥ ਰੱਖ, ਤੇ ਜਿਹੜੀ ਇਹ ਮਾਲਕ ਨੇ ਦਿਨ ਵੀ ਲਾਏ ਆ, 2 ਦਿਨ ਹੋ ਗਏ ਬਰਸੀ ਚੱਲਦੀ ਨੂੰ ਤੇ ਮੀਂਹ ਵੀ ਹਟਿਆ, ਦਾਤੇ ਦੀ ਕਿਰਪਾ। ਤੇ ਜਿੱਥੇ ਅਸੀਂ ਇਹ ਬਰਸੀ ਮਨਾ ਰਹੇ ਹਾਂ, ਉੱਥੇ ਸਾਡਾ ਨਗਰ ਹੜ੍ਹ ਪੀੜਤਾਂ ਨਾਲ ਵੀ ਪੂਰਾ ਡਟ ਕੇ ਖੜਾ। ਜਿੱਥੇ ਵੀ ਅਸੀਂ ਅਨਾਉਂਸ ਕੱਲ੍ਹ ਵੀ ਕਰਿਆ ਤੇ ਅੱਜ ਵੀ ਅਨਾਉਂਸ ਕਰ ਰਹੇ ਹਾਂ ਵੀ ਜਦੋਂ ਪਾਣੀ ਉਤਰ ਗਿਆ, ਸਾਡਾ ਨਗਰ ਇੱਕ ਨਗਰ ਦੀ ਜ਼ਮੀਨ ਟਰੈਕਟਰ ਲਿਜਾ ਕੇ ਡੀਜ਼ਲ ਆਪਦੇ ਪੱਲਿਓਂ ਖਰਚ ਕੇ ਪਿੰਡ ਨਿਵਾਸੀ, ਇਲਾਕਾ ਨਿਵਾਸੀ ਤੇ NRI ਵੀਰਾਂ ਦੇ ਸਹਿਯੋਗ ਨਾਲ ਤੇ ਕਮੇਟੀ ਵੀ ਤੇ ਬਾਕੀ ਜਿੰਨੇ ਕਮੇਟੀ ਮੈਂਬਰ ਆ ਸਾਰਿਆਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਉੱਥੇ ਅਸੀਂ ਜ਼ਮੀਨ ਪੱਧਰ ਕਰਕੇ ਆਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਇਹ ਬਰਸੀ ਵੀ ਧੰਨ ਧੰਨ ਬਾਬਾ ਰੋਡੂ ਜੀ ਦੀ ਜਿਹੜੀ ਸਦੀਆਂ ਤੋਂ ਚੱਲਦੀ ਆ ਰਹੀ ਆ।
ਇੱਥੇ ਜਿਹੜੀ ਮਾਨਤਾ ਵਾ ਕਿ ਇੱਥੇ ਸ਼ਰਾਬ ਦਾ ਪ੍ਰਸ਼ਾਦ ਚੜ੍ਹਦਾ ਹੈ।
ਹਾਂਜੀ, ਇੱਥੇ ਹਰ ਤਰ੍ਹਾਂ ਦਾ ਪ੍ਰਸ਼ਾਦ ਚੜ੍ਹਦਾ, ਜਿਹਦੇ ਵਿੱਚ ਦਾਰੂ ਵੀ ਭੰਡਾਰਾ ਬਾਬਾ ਜੀ ਦਾ ਹੁੰਦਾ, ਦਾਰੂ ਵੀ ਇੱਥੇ ਚੜ੍ਹਦੀ ਆ। ਤੇ ਉਹ ਜਿਹੜਾ ਅੱਜ ਉਹ ਬਾਬਾ ਜੀ ਦਾ ਭੰਡਾਰਾ ਵਾ ਉਹ ਚੱਲੂਗਾ ਅੱਜ ਦੇ ਦਿਨ। 21 ਤੇ 22 ਭਾਦਰੋਂ ਨੂੰ ਇਹ ਬਰਸੀ ਮਨਾਈ ਜਾਂਦੀ ਆ। ਅੱਜ 6 ਸਤੰਬਰ ਨੂੰ ਬਾਬਾ ਜੀ ਦਾ ਭੰਡਾਰਾ, ਜਿਹਦੇ ਵਿੱਚ ਦਾਰੂ ਵੀ ਆ, ਪ੍ਰਸ਼ਾਦ ਇੱਥੇ ਹਰ ਤਰ੍ਹਾਂ ਦਾ ਚੜ੍ਹਦਾ ਵੀ ਉਹ 'ਚ ਦਾਰੂ ਬਾਬੇ ਜੀ ਦਾ ਭੰਡਾਰਾ ਉਹ ਚੱਲੂਗਾ ਜੀ, ਚੱਲੂਗਾ। ਤੇ ਮਾਲਕ ਦੀ ਮਿਹਰ ਆ, ਕਰਦੇ ਹਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੀ, ਹੜ੍ਹਾਂ ਦੀ ਸਥਿਤੀ ਤੋਂ ਬਚਾਈ। ਤੇ ਇਹ ਬਰਸੀ ਵੀ ਬਾਬਾ ਜੀ ਦੀ ਧੂਮ ਧਾਮ ਨਾਲ ਮਨਾ ਰਹੇ ਹਾਂ।
ਲੋਕ ਦੂਰੋਂ ਦੂਰੋਂ ਆਉਂਦੇ ਆ, ਬਹੁਤ ਵੱਡੀ ਗਿਣਤੀ 'ਚ ਆਉਂਦੇ ਆ, ਮੰਨਤਾਂ ਇੱਥੇ ਪੂਰੀਆਂ ਹੁੰਦੀਆਂ ਲੋਕਾਂ ਦੀਆਂ।
ਹਾਂ ਜੀ, ਧੰਨ ਧੰਨ ਬਾਬਾ ਰੋਡੂ ਜੀ ਦੀ ਜੈ। ਇੱਥੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ, ਮਨੋਕਾਮਨਾ ਪੂਰੀਆਂ ਹੁੰਦੀਆਂ। ਬਾਹਰੋਂ ਵੀ ਆਉਂਦੀ ਆ ਸੰਗਤ, ਦੂਰ ਹਰੇਕ ਜ਼ਿਲ੍ਹੇ ਚੋਂ, ਬਹੁਤ ਸਾਰੇ ਜ਼ਿਲ੍ਹਿਆਂ ਚੋਂ ਤਕਰੀਬਨ ਆਉਂਦੀ ਹੈ ਇੱਥੇ ਪੰਜਾਬ ਚੋਂ, ਦੂਰੋਂ ਹੋਰ ਕਲਕੱਤਿਓਂ ਵੀ ਆਉਂਦੀ ਹੈ ਸੰਗਤ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ ਬਹੁਤ। ਇਹ ਦੇਖ ਲਓ ਤੁਸੀਂ, 2 ਦਿਨ 3 ਦਿਨ ਪਹਿਲੋਂ ਕਿੰਨਾ ਮੀਂਹ ਪੈ ਰਿਹਾ ਸੀਗਾ ਤੇ ਕੱਲ੍ਹ ਦਾ ਮੀਂਹ ਹੁਣ ਬਹੁਤ ਘੱਟ ਪਿਆ ਹੀ ਨਹੀਂਗਾ, ਸੁੱਕਿਆ ਪੂਰਾ ਵਧੀਆ ਹੋ ਗਿਆ। ਇਹ ਸਭ ਬਾਬੇ ਰੋਡੂ ਦੀ ਕਿਰਪਾ, ਬਾਬੇ ਨਾਨਕ ਦੀ, ਗੁਰੂ ਗ੍ਰੰਥ ਸਾਹਿਬ ਦੇ, ਸਾਰੇ ਮੀਰਾਂ ਫਕੀਰਾਂ ਦੀ ਕਿਰਪਾ ਨਾਲ ਜੋ ਹੁੰਦਾ ਵਧੀਆ ਹੀ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸਾਧ ਸੰਗਤ ਜੀ, ਰੋਡਿਆਂ ਵਾਲੇ ਕਵੀਸ਼ਰ ਆਪ ਜੀ ਦੇ ਪਾਵਨ ਚਰਨਾਂ 'ਚ ਫਤਿਹ ਅਰਜ਼ ਕਰਦੇ ਸਾਰੀ ਸੰਗਤ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਉਸ ਧਰਤੀ ਤੇ ਖੜੇ ਹਾਂ, ਪਿੰਡ ਕੌਂਕੇ, ਜ਼ਿਲ੍ਹਾ ludhiana, ਤਹਿਸੀਲ ਜਗਰਾਵਾਂ, ਜਿੱਥੇ ਕਿ ਛੇਵੇਂ ਪਾਤਸ਼ਾਹ ਨੇ ਪਾਵਨ ਚਰਨ ਪਾਏ। ਇਸ ਧਰਤੀ ਤੇ ਬਾਬਾ ਰੋਡੂ ਜੀ ਨੇ ਭਗਤੀ ਕਰੀ। ਬਾਬਾ ਰੋਡੂ ਜੀ ਨੇ ਔਤ ਜਾਂਦੀਆਂ ਮਾਈਆਂ ਨੂੰ ਪੁੱਤਰਾਂ ਦੀ ਬਖਸ਼ਿਸ਼ ਕਰੀ। ਅੱਜ ਇੱਥੇ ਗੁਰਮੁਖੋ ਸੁੱਖਾਂ ਸੁੱਖਦੇ ਐ, ਪੂਰਨ ਹੁੰਦੀਆਂ। ਇੱਥੇ ਜਿੱਥੇ ਲੱਡੂਆਂ ਦਾ ਪ੍ਰਸ਼ਾਦ, ਬਦਾਣੇ ਦਾ ਪ੍ਰਸ਼ਾਦ ਚੱਲਦਾ ਹੈ, ਉੱਥੇ ਗੁਰਮੁਖੋ ਇੱਥੇ ਬਾਬਾ ਰੋਡੂ ਦੇ ਪਾਵਨ ਚਰਨਾਂ 'ਚ ਸ਼ਰਾਬ ਚੜਾਈ ਜਾਂਦੀ ਹੈ। ਉਹਨਾਂ ਲੋਕਾਂ ਦੀਆਂ ਸੁੱਖਾਂ ਪੂਰਨ ਹੁੰਦੀਆਂ। ਅੱਜ ਤੋਂ 4 ਦਿਨ ਪਹਿਲਾਂ ਲੋਕ ਇਹ ਕਹਿੰਦੇ ਸੀ ਵੀ ਬਾਬੇ ਰੋਡੂ ਦਾ ਮੇਲਾ ਕਿਵੇਂ ਲੱਗੂਗਾ, ਉਸ ਤਾਂ ਗੋਡੇ ਗੋਡੇ ਪਾਣੀ ਖੜਾ ਹੈ। ਤੇ ਸੰਗਤਾਂ ਨੇ ਅਰਦਾਸ ਕਰੀ, ਬਾਬਾ ਆਪਦੇ ਮੇਲੇ ਨੂੰ ਥਾਂ ਬਖਸ਼ਿਸ਼ ਕਰ। 3 ਦਿਨ ਹੋ ਗਏ ਮੀਂਹ ਨਹੀਂ ਪਿਆ। ਮਹਾਰਾਜ ਦੀ ਅਪਾਰ ਕਿਰਪਾ ਇਸ ਧਰਤੀ ਤੇ। ਸਾਡੇ ਮਾਨਯੋਗ ਬਹੁਤ ਸਤਿਕਾਰਯੋਗ ਪ੍ਰਬੰਧਕ ਵੀਰ ਬਾਈ ਪ੍ਰੀਤਮ ਸਿੰਘ ਬਿੱਲੂ, ਬਾਈ ਰਜਿੰਦਰ ਸਿੰਘ ਸੇਖੋਂ, ਬਾਈ ਸੁਖਦੇਵ ਸਿੰਘ ਸੇਖੋਂ, ਬਾਈ ਨਿਰਭੈ ਸਿੰਘ ਸੇਖੋਂ, ਬਾਈ ਪੋਲਾ।
ਤੇ ਇੱਥੇ ਦੀ ਮਾਨਤਾ ਵਾ ਜੀ ਕਿ ਜੇ ਇੱਥੇ ਸ਼ਰਾਬ ਦਾ ਪ੍ਰਸ਼ਾਦ ਚੜਾ ਕੇ ਮੰਨਤ ਮੰਗੀ ਜਾਂਦੀ, ਉਹ ਪੂਰੀਆਂ ਹੁੰਦੀਆਂ।
ਹਾਂ, ਇਹ ਜਿਹੜੀ ਕੋਈ ਸੁੱਖ ਸੁੱਖਦਾ ਹੈ, ਸ਼ਰਧਾ ਨਾਲ ਸੁੱਖਦਾ ਹੈ, ਉਹਦੀ ਪੂਰਨ ਹੁੰਦੀ। ਤਾਂ ਤੁਸੀਂ ਦੇਖ ਲਓ ਵੀ ਕਿਵੇਂ ਸੰਗਤਾਂ ਲੈ ਕੇ ਆ ਰਹੀਆਂ, ਪ੍ਰਸ਼ਾਦ ਲੈ ਕੇ ਆ ਰਹੀਆਂ। ਇਹ ਉਹ ਆ ਰਹੇ ਗੱਡੀਆਂ ਲੈ ਕੇ ਜਿਨ੍ਹਾਂ ਦੀਆਂ ਮਨੋਕਾਮਨਾ ਪੂਰਨ ਹੋਈਆਂ। ਤਾਂ ਮੈਂ ਬੇਨਤੀ ਕਰ।